ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਤੇ ਆਪਾਂ ਬਾਈ ਅੱਜ ਗੰਢਿਆਂ ਬਾਰੇ ਗੱਲਬਾਤ ਕਰਦੇ ਹਾਂ, ਜਿਹੜੇ ਗੰਢਿਆਂ ਦਾ ਨਸਾਰੂ ਹੋਣ ਦਾ ਅਸਲ ਕਾਰਨ ਕੀ ਹੈ। ਹੁਣ ਤੁਸੀਂ ਇੰਨੇ ਥਾਂ 'ਚ ਗੰਢੇ ਲੱਗੇ ਪਏ ਆ, ਇਹ 'ਚ ਅੱਧ ਦਾ ਗੰਢਾ ਨਸਾਰੂ ਹੋਈ ਜਾਂਦਾ। ਜਿਹੜੀ ਇਹ ਨਸਾਰੂ ਹੋਣ ਦੀ ਵਜ੍ਹਾ ਅਸਲ ਵਿੱਚ, ਇਹ ਬਾਰ੍ਹਵੇਂ ਮਹੀਨੇ 'ਚ ਜਿਹੜੇ ਗੰਢੇ ਆਪਾਂ ਗੇਤੇ ਲਾ ਦਿੰਦੇ ਹਾਂ, ਗੇਤੇ ਗੰਢੇ ਇਹ ਨਸਾਰੂ ਹੋ ਜਾਂਦੇ ਆ ਬਾਈ। ਹੁਣ ਤੁਸੀਂ ਦੇਖ ਲਓ, ਬਹੁਤ ਜ਼ਿਆਦਾ ਭਰਾ ਗੇਤੇ ਲਾ ਦਿੰਦੇ ਆ ਗੰਢੇ। ਇਹ ਗੇਤੇ ਲਾਉਣ ਕਰਕੇ ਇਹ ਨਸਾਰੂ ਹੁੰਦਾ। ਜਿਹੜਾ ਅਸਲੀ ਟਾਈਮ ਹੈ ਗੰਢੇ ਲਾਉਣ ਦਾ, ਉਹ ਲੋਹੜੀ ਵੇਲੇ ਹੁੰਦਾ। ਉਹ ਲੋਹੜੀ ਵਾਲੇ ਦਿਨ ਵੀ ਗੰਢੇ ਲਾਏ ਹੋਏ ਆ, ਇਹੀ ਬੀਜ ਲਾਇਆ ਹੋਇਆ, ਉਹ ਨਸਾਰੂ ਨਹੀਂ ਹੁੰਦੇ। ਤੁਸੀਂ ਪਰਤਿਆ ਲਿਓ, ਆਹ ਦੇਖ ਲਓ ਹੁਣ ਤੁਸੀਂ, ਇਹ ਜੋ ਕਿੰਨੇ ਪਰਸੈਂਟ ਹਿੱਸਾ ਨਸਾਰੂ ਹੋਣ ਲੱਗ ਗਿਆ ਸਟਾਰਟ। ਵਿੱਚ ਨੇ ਫੁੱਲ ਕੱਢ ਲਏ, ਵਿੱਚ ਦੇ ਅਜੇ ਡੋਡੀਆਂ ਜਿਹੀਆਂ ਬਣੀ ਜਾਂਦੀਆਂ, ਜਿਵੇਂ ਆਹ ਛੋਟੀਆਂ, ਇਹ ਅੱਧ ਵਾਂਗੂ ਕੱਢੀ ਜਾਂਦਾ। ਇਹਦਾ ਮੇਨ ਰੀਜਨ ਇਹੀ ਆ ਵੀ ਇਹ ਗੇਤਾ ਲੱਗਿਆ ਹੋਇਆ ਗੰਢਾ। ਜਿਹੜਾ ਅਸਲ ਲੋਹੜੀ ਵੇਲੇ ਗੰਢਾ ਲੱਗਦਾ, ਉਹ ਨਸਾਰੂ ਨਹੀਂ ਹੁੰਦਾ। ਵਿੱਚ ਭਰਾ ਕਹਿ ਦਿੰਦੇ ਵੀ ਬੀਆਂ 'ਚ ਫਰਕ ਹੈ, ਵੀ ਬੀਆਂ ਨਾਲ ਕਿ ਨਸਾਰੂ ਹੋ ਜਾਂਦਾ। ਉਹੀ ਵੀ ਉਹ ਲੱਗਿਆ ਹੋਇਆ, ਉਹ ਲੋਹੜੀ ਵੇਲੇ ਲੱਗਿਆ ਹੋਇਆ, ਉਹ ਗੰਢਾ ਕਦੇ ਨਸਾਰੂ ਨਹੀਂ ਹੁੰਦਾ। ਸੋ ਬਹੁਤ ਉਹਦੇ ਚਾਂਸ ਘੱਟ ਹੈ ਨਸਾਰੂ ਹੋਣ ਦੇ। ਕੋਈ ਕੁਦਰਤੀ ਜਾਂ ਕੋਈ ਬੀ ਬੂ ਬਾਹਲਾ ਹੀ ਮਾੜਾ ਆ ਜੇ, ਉਹ ਤਾਂ ਆਪਾਂ ਕਹਿ ਨਹੀਂ ਸਕਦੇ। ਨਹੀਂ, ਇਹੀ ਵੀ ਲੱਗਿਆ ਹੋਇਆ, ਤੁਹਾਨੂੰ ਉਹ ਗੰਢੇ ਵੀ ਦਿਖਾ ਦਿੰਦੇ ਆ, ਉਹਨਾਂ 'ਚ ਕੋਈ ਨਸਾਰੂ ਨਹੀਂ ਹੈਗਾ। ਇਹ 'ਚ ਦੇਖ ਲਓ ਤੁਸੀਂ, ਇੰਨੇ ਗੰਢੇ ਲੱਗੇ ਹੋਏ ਆ, ਇਹ 'ਚ ਅੱਧ ਦਾ ਨਸਾਰੂ ਹੋਈ ਜਾਂਦਾ ਗੰਢਾ। ਇਹਦੀ ਮੇਨ ਰੀਜਨ ਇਹੀ ਹੈ ਨਸਾਰੂ ਹੋਣ ਦਾ ਵੀ ਇਹ ਗੇਤਾ ਲੱਗਿਆ ਹੋਇਆ ਗੰਢਾ।